Hi guys.
ਹਾਂ ਗਾਇਸ, ਸਤਿ ਸ਼੍ਰੀ ਅਕਾਲ। ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਟਾਈਮ ਹੋ ਗਿਆ ਜੀ ਇੱਕ ਵਜੇ ਦਾ ਤੇ ਆਪਾਂ ਰੈਡੀ ਹੋ ਗਏ ਆ ਬਾਜ਼ਾਰ ਜਾਣ ਵਾਸਤੇ, ਜਿਵੇਂ ਤੁਸੀਂ ਦੇਖਿਆ ਸੀ ਪਹਿਲੇ ਵਲੌਗ 'ਚ, ਹਨਾ। ਤੇ ਬਾਜ਼ਾਰ ਜਾਣਾ ਸੀ ਤੇ ਕੱਪੜੇ ਰੱਖੇ ਪ੍ਰੈਸ ਕਰਨ ਨੂੰ ਤੇ ਲਾਈਟ ਸ਼ੂ ਮੰਤਰ ਹੋ ਗਈ ਹੈ ਤੇ ਆਪਾਂ ਨੇ ਇਸ ਕਰਕੇ ਪੁਰਾਣੇ ਸੂਟ ਕੱਢ ਕੇ ਪਾ ਲਿਆ ਜਿਹੜਾ ਪ੍ਰੈਸ ਕੀਤਾ ਪਿਆ ਸੀ। ਮੇਰੇ ਪੈਰ ਤੇ ਕੱਲ੍ਹ ਦੀ ਲੱਗੀ ਹੈ ਸੱਟ, ਇਹਦੇ ਕਰਕੇ ਮੇਰੇ ਕੋਲ ਨਹੀਂ ਪੈਂਦੀ ਜੁੱਤੀ ਤੇ ਮੈਂ ਦਮਨ ਨੂੰ ਕਿਹਾ ਮੈਨੂੰ ਆਪਣੇ ਨਾਲ ਆਹ ਕ੍ਰੌਕਸ ਜਿਹੇ ਦੇ ਦੇ। ਮੈਂ ਵੀ ਇੱਕ ਜੋੜਾ ਲਿਆਉਣੀ ਐਵੇਂ ਦਾ, ਹਨਾ, ਉਹ ਦੂਜਾ ਅੱਗੋਂ ਖੁੱਲਾ।
ਹੂੰ। ਮੇਰੇ ਇੱਕ ਦਿਮਾਗ 'ਚ ਇੱਕ ਉਹ ਆਈ।
ਕੀ ਆਈ?
ਮੈਨੂੰ ਦੇ ਦੇ ਜੁੱਤੀ, ਮੈਂ ਸ਼ਹਿਰ 'ਚ ਪਾਵਾਂ ਜਾ ਕੇ ਖੁੱਤੀ।
ਹੂੰ ਤੇ ਦਮਨ ਨੂੰ ਵਿਚਾਰ ਨੂੰ ਮੈਂ ਅਚਾਨਕ ਤਿਆਰ ਕੀਤਾ ਨਾਲ, ਕਿਉਂਕਿ ਮੇਰੇ ਕੋਲ ਸਕੂਟਰੀ ਨਹੀਂ ਚੱਲਦੀ, ਮੇਰੇ ਨਾ ਪੇਟ 'ਚ ਬੜੀ ਦਰਦ ਹੋ ਰਹੀ ਹੈ ਤੇ ਮੈਂ ਕਿਹਾ ਰਾਹ 'ਚ ਜੇ ਕਿਤੇ ਮੈਨੂੰ ਚੱਕਰ ਚੁੱਕਰ ਆ ਗਿਆ ਤਾਂ ਦਮਨ ਸੰਭਾਲ ਲਏਗੀ ਮੈਨੂੰ।
ਮੇਰਾ ਤਾਂ ਆਪ ਆਹੀ ਹਾਲਾਤ ਹੋ ਰਹੇ ਨੇ ਜੇ ਦੋਨਾਂ ਨੂੰ ਹੀ ਆ ਗਏ।
ਆਏ ਜੇ ਦੋਨਾਂ ਨੂੰ ਆ ਗਏ ਫਿਰ ਦੋਨੇ ਡਿੱਗ ਜਾਣਗੇ, ਠੀਕ ਹੈ।
ਮੈਂ ਜਾਣ ਦਾ ਟਾਈਮ ਹੋ ਰਿਹਾ, ਤੁਸੀਂ ਕਰੀਮ ਲਾ ਰਹੇ ਹੋ।
ਪੈਰਾਂ ਨੂੰ ਕਰੀਮ ਨਹੀਂ ਲਾਈ ਮੈਂ, ਹੁਣ ਖੁਸ਼ਕੀ ਦੇ ਮਾਰੇ ਲੈ ਕੇ ਜਾਣੇ ਪੈਰ ਹੈ।
ਸੱਚੋ ਕੱਪੜਾ ਵੀ ਲੈਣਾ ਨਾ ਮੇਰਾ।
ਕਿਹੜਾ?
ਉਹੀ ਲਾਲ।
ਅੱਛਾ, ਦਮਨ ਦੇ ਤਾਂ ਸੂਟ ਸਵਾ ਕੇ ਦੇਣੇ ਨੇ ਆਪਾਂ ਨੇ ਬਹੁਤ ਸਾਰੇ, ਠੀਕ ਹੈ।
ਬਹੁਤ ਸਾਰੇ ਨਾ ਕਿਤੇ।
ਬਹੁਤ ਸਾਰੇ ਸਵਾ ਕੇ ਦੇਣੇ, ਬਹੁਤ ਸਾਰੇ।
ਇਹ ਤਾਂ ਸੁਪਨੇ ਮੇਂ ਵੀ ਨਹੀਂ ਹੋ ਸਕਤਾ।
ਤੇ ਆਪਣੇ ਕੋਲ ਜੀ ਗਰਮੀਆਂ ਦਾ ਸਟਾਕ ਆ ਚੁੱਕਿਆ, ਮੈਂ ਵੀਡੀਓ ਪਾ ਚੁੱਕੀ ਹਾਂ ਇਹਨਾਂ ਦੀ। ਤੇ ਦੋ ਸੂਟ ਆਪਣੇ ਕੋਲ ਆ ਪਏ ਨੇ ਜੀ। ਅਹ ਇੱਕ ਕਲਰ ਇਹ ਨਹੀਂ ਨਹੀਂ ਕੋਟਰਾਈ ਥੋੜੀ ਹੈ ਇਹ, ਸ਼ਿਮਰ ਵਿੱਚ ਹੀ ਸ਼ਿਮਰ ਪਸ਼ਮੀਨੇ ਦੇ ਇੱਕ ਕਲਰ ਆ ਏ ਮਹਿੰਦੀ ਆ ਜਾਂ ਜੋ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਸਹੀ ਹੈ।
ਕੋਟਰਾਈਜ਼ ਦੇ।
ਤੇ ਇਧਰ ਆਪਣੇ ਕੋਲ ਖਾਦੀ ਸਿਲਕ ਦੇ ਪਏ ਨੇ ਜੀ। ਇੱਕ ਕਲਰ ਆ ਪਿਆ, ਇੱਕ ਕਲਰ ਬਲੂ ਪਿਆ, ਇੱਕ ਕਲਰ ਮਸਟਰਡ ਪਿਆ। ਇਹਦੇ ਨਾਲ ਹੈਗੀ ਆਫ ਵਾਈਟ ਸਲਵਾਰ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਹੈ ਜੀ, ਗਰਮੀਆਂ 'ਚ ਵੇਅਰ ਕਰਨ ਵਾਲਾ, ਠੀਕ ਹੈ। ਮੈਂ ਤੁਹਾਨੂੰ ਵਲੌਗ 'ਚ ਦੱਸਦਾ। ਉਹ ਕਿੱਥੇ ਗਿਆ ਯਾਰ ਸੂਟ ਉਹ ਗਰਮ? ਇੱਕ ਕਲਰ ਆਸ਼ ਆ ਪਿਆ ਪਸ਼ਮੀਨੇ ਦਾ, ਸ਼ਿਮਰ ਪਸ਼ਮੀਨੇ ਦਾ ਇੱਕ ਕਲਰ ਆ ਹੈ ਸ਼ਿਮਰ ਪਸ਼ਮੀਨੇ 'ਚ। ਇਹਦਾ ਪ੍ਰਾਈਸ ਹੈਗਾ ਸਾਢੇ ਗਿਆਰਾਂ ਸੌ। ਤੇ ਇੱਕ ਆ ਹੈ ਜੀ ਆਲ ਓਵਰ ਸੂਟ, ਇਹ ਵੀ ਇੱਕ ਹੀ ਰਹਿ ਗਿਆ ਆਪਣੇ ਕੋਲ। ਜੇ ਮੇਰੇ ਕਿਸੇ ਭੈਣ ਨੂੰ ਚਾਹੀਦਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਲੈ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ, ਠੀਕ ਹੈ ਜੀ, ਇਹ ਲੈ ਸਕਦੇ ਹੋ ਤੁਸੀਂ। ਤੇ ਬਾਕੀ ਆਪਣੇ ਕੋਲ ਜਿਹੜੇ ਆਪਣੇ ਆਏ ਹਨ ਆ ਵਰਕ ਵਾਲੇ ਜਾਰਜਟ ਦੇ, ਇਹ ਵੀ ਸੂਟ ਆਪਣੇ ਕੋਲ ਪਏ ਨੇ, ਇਹ ਵੀ ਲੈ ਸਕਦੇ ਹੋ ਤੁਸੀਂ। ਚਲੋ ਬਾਕੀ ਤੁਹਾਨੂੰ ਅਸੀਂ ਆ ਕੇ ਦਿਖਾਵਾਂਗੇ, ਹੁਣ ਅਸੀਂ ਜਾਈਏ ਪਹਿਲਾਂ ਕਿਉਂਕਿ ਸਾਨੂੰ ਬਹੁਤ ਸਾਰੇ ਕੰਮ ਕਾਰ ਨੇ ਤੇ ਅਸੀਂ ਉਹ ਕੰਮ ਕਾਰ ਕਰ ਆਈਏ। ਮੈਂ ਤੇ ਦਮੂ ਗਈਆਂ ਤੇ ਆਈਆਂ ਤੇ ਆ ਕੇ ਫਿਰ ਅਸੀਂ ਜਾਣਾ ਪਿੰਡ ਆਪਣੇ। ਮੇਰੀ ਦਵਾਈ ਇੱਥੇ ਪਈ ਕੁੜੀ ਜੀ, ਖਾ ਲਈ ਮੈਂ?
ਕਿੱਥੇ ਪਈ ਤੁਹਾਨੂੰ? ਨਹੀਂ।
ਹਾਏ ਇੱਥੇ ਖਾ ਲਈ, ਖਾ ਲਈ ਖਾ ਲਈ ਮੈਂ ਖਾ ਲਈ ਉਹ।
ਉਹ ਸੀਗੀ ਨੀਚੇ।
ਚੱਲ ਕਰਕੇ ਸਟਾਲ ਲੈ ਲੈ,
ਨਹੀਂ, ਮੇਰਾ ਫੈਸ਼ਨ ਖਰਾਬ ਹੋ ਜਾਊਗਾ।
ਹਵਾ ਬਹੁਤ ਚੱਲ ਰਹੀ, ਫੈਸ਼ਨ ਤੇਰਾ ਖਰਾਬ ਹੋ ਜਾਣਾ। ਹਵਾ ਬਹੁਤ ਚੱਲ ਰਹੀ ਹੈ। ਚੱਲ ਚੱਕੋ ਸਮਾਨ, ਚੱਕ ਲਓ ਸਾਰਾ ਪਹਿਲਾਂ।
ਹਮ।
ਦਮਨ ਵਿਚਾਰਾ ਮੈਂ ਤਿਆਰ ਕੀਤਾ ਨਾਲ। ਦਮੂ ਲੱਗਦਾ ਉਹਦਾ ਪੁੱਤ ਕੋਟੀ ਨਹੀਂ ਪਾਈ ਕਿ ਥੱਲੇ ਇਨਰ ਪਾਇਆ?
ਓਏ। ਮੈਂ ਸ਼ੂ ਮਾੜੇ ਪਾਵਾਂ ਨਾ ਗੱਡੀ ਤੇਰੇ ਮਨੀ
ਹੂੰ
ਦੇਖਣ।
ਹਾਏ ਓਏ ਯਾਰ, ਆਹ ਤਾਂ ਨਹੀਂ ਲਾਉਣੀ।
ਦਮੂ ਪੁੱਤ, ਮੇਰੀ ਗੱਲ ਸੁਣ, ਲੈ ਲੈ ਕੋਟੀ ਪਾ ਲੈ ਕੋਈ।
ਨਹੀਂ ਮੰਮਾ, ਮੇਰੇ ਨਵੀਂ ਨਵੀਂ ਜਵਾਨੀ ਚੜੀ ਹੈ, ਠੰਡ ਨਹੀਂ ਲੱਗਦੀ।
ਨਵੀਂ ਨਵੀਂ ਜਵਾਨੀ ਤੇਰੀ ਉਤਰ ਜਾਣੀ ਜੇ ਠੰਡ ਲੱਗੀ ਤਾਂ।
ਆਏ ਚਲੋ ਚੱਲੀਏ ਮੰਮਾ।
ਹੂੰ
ਡਰਾਈਵ ਤੁਸੀਂ ਕਰੋਗੇ ਨਾ?
ਡਰਾਈਵ ਤੁਸੀਂ ਕਰੋਗੇ, ਮੈਂ ਨਹੀਂ ਕਰਾਂਗੀ।
ਤੁਸੀਂ ਕਰੋਗੇ। ਤੁਸੀਂ ਕਰੋ।
ਮੈਂ ਤਾਲੇ ਤੇ ਲਾ ਦਾਂ।
ਉਹ ਤਾਂ ਸਮਾਨ ਸਮੂਨ ਹੀ ਖਤਮ ਹੈ ਰੱਖ ਲਿਆ। ਆ ਕੀ ਹੈ?
ਕੀ ਇਹ ਕੀ ਹੈ?
ਇਹ ਤਾਂ ਜਿਵੇਂ ਉਹ ਕੁਝ ਲੈਟਰ ਏ ਲਿਖਿਆ ਹੁੰਦਾ ਹੈ।
ਇਹ ਕੋਈ ਸਕੂਟੀ ਦਾ ਟੁੱਟਿਆ ਜਾਂ ਤਾਂ ਹਨਾ ਆਪਣੀ ਦਾ
ਸਕੂਟਰੀ ਦਾ ਹੀ ਹੈ ਸ਼ਾਇਦ। ਜਾਂ ਤਾਂ ਪਾਪਾ ਲਈ ਆਏ ਹੋਣੇ ਸਮਾਨ ਸਮੂਨ ਚੱਕਦੇ ਹੋਏ ਸਕੂਟਰੀ ਦਾ ਉੱਧਰ ਹੋਣਾ।
ਪਤਾ ਨਹੀਂ। ਤੇ ਲਓ ਜੀ, ਪਹੁੰਚ ਗਏ ਆਪਾਂ ਪਿੰਡ ਤੇ। ਦੇਖਿਓ ਜਿਹਨੇ ਸਾਨੂੰ ਫੋਨ ਕੀਤਾ ਸੀ, ਪੂਰਾ ਬੇਸਬਰੀ ਨਾਲ ਵੇਟ ਕਰ ਰਿਹਾ ਆ।
ਫਤਿਹ ਨਹੀਂ ਹੈਗਾ, ਇਹ ਤਾਂ ਇਹ ਤਾਂ ਗਗਨ ਹੈ।
ਦੇਖਿਓ, ਫਤਿਹ ਵੀ ਹੈਗਾ ਹੈ ਨਾਲ। ਉਹ ਦੇਖੋ, ਉਹ ਦੇਖਿਆ?
ਕਿੱਥੇ ਆ?
ਆ ਵੇਖਾਂ, ਗਗਨ ਦੇ ਨਾਲ ਅੱਗੇ ਅੱਗੇ ਤਾਂ ਓਏ।
ਅੱਛਾ, ਆਪਣੇ ਆਪ ਨੂੰ ਦਿਖਾ ਨਹੀਂ ਰਿਹਾ ਹੈ।
ਹਾਂ, ਦਿਖਾ ਨਹੀਂ ਰਿਹਾ। ਚਲੋ ਅੱਜ ਗੱਡੀ ਅੰਦਰ ਲੱਗੇਗੀ। ਸੌਂ ਗਿਆ ਫਤਿਹ? ਓ ਹਾਏ, ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਕਹਿ ਦੋ ਕਿ ਸੌਂ ਗਿਆ ਫਤਿਹ।
ਅੱਛਾ, ਸਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਹੈ।
ਹੂੰ ਖੜ ਜਾਓ, ਮੈਂ ਚੱਕਾਂ ਕੱਪੜਾ ਨਿਕਲ ਲੈਣ ਦੋ।
ਨਹੀਂ, ਮੈਂ ਕੱਲੀ ਖਾ ਲੂੰਗੀ।
ਲੈ ਯਾਰ ਫਿਰ
ਮੈਂ ਚਿਪਸ ਲੈ ਕੇ ਆਈ ਸੀ ਉਹਦੇ ਲਈ।
ਹਾਏ, ਸੌਂ ਵੀ ਗਿਆ।
ਓ ਓ ਮਾਈ ਗॉड, ਕਿਸੀ ਆ ਦੇ ਪਹਿਲਾਂ ਜੱਫੀ ਪਾ ਯਾਰ, ਜੱਫੀ ਪਾ।
ਕਹਿੰਦਾ ਉਹਨਾਂ ਨੂੰ ਕਹਿ ਦੋ ਮੈਂ ਸੌਂ ਗਿਆ। ਪਜਾਮਾ ਥੱਲੇ ਤੇ ਗੰਦੇ ਤਾਂ ਮੂੰਹ ਐਵੇਂ ਤੂੰ ਵੀ ਤਾਂ ਕਰਕੇ ਚੁੱਕ ਲੈ ਤਾਂ।
ਦੇਖ ਮਾਸੀ ਕਿੰਨਾ ਜ਼ੋਰ ਮੇਰੇ ਚ।
ਸਾਈਡ ਤੇ, ਸਾਈਡ ਤੇ ਪੁੱਤ।
ਹਾਏ ਓਏ।
ਕੁਰਸੀ ਸਾਰਾ ਦੇਖੀ ਉਹ ਕਰਕੇ ਗਿਆ ਹੁੰਦਾ, ਚਲਾਉਂਦਾ ਨਹੀਂ ਹੈਗਾ।
ਹੂੰ ਹੂੰ ਫਿਰ ਲੀਤ ਵੀਰਾ ਗਿਆ ਹੋਇਆ ਨਾ।
ਉਹ ਲੜ ਗਿਆ ਤੇ ਕੱਲ ਆ ਰਹੀ ਨੇ ਉਹ ਤਾਂ।
ਚਲੋ ਚਲੋ ਚਲੋ, ਬਸ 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 ਬਸ।
ਆ ਅੰਮੀ ਦੇਖੋ ਭੂਤ ਆ ਗਈ ਆ। ਬਸ ਗੱਡੀ ਠੋਕਣੀ ਆ।
ਚਲ ਦਮਨ, ਨਾਲ ਪਿੱਛੇ ਆਹ ਕਰਦੇ, ਚਾਦਰ ਇੱਧਰ ਨੂੰ ਕਰਦੇ।
ਫਤਿਹ ਪੂਰੀ ਜ਼ਿੰਮੇਵਾਰੀ ਸੰਭਾਲਦਾ।
ਲਾ
ਮੈਂ ਕਿਹਾ ਮੇਰੇ ਵੀ ਨੇ ਇਹ ਚ ਖਾ ਨਾ ਜਾਈ।
ਫੋਨ ਤੇ ਹੋਣਾ ਮੇਰਾ ਫੋਨ ਤੇ ਉਹ ਚੱਕ ਲਿਆਏ।
ਲੈ ਕੀ ਸੀ?
ਮੇਰੇ ਚਿਪਸ ਵੀ ਨੇ ਇਹਦੇ ਚ।
ਥੋੜੇ ਲਟ ਲਟ ਕੇ। ਫਤਿਹ, ਤੁਸੀਂ ਸਾਡਾ ਵੇਟ ਕਰਦੇ ਸੀ।
ਹਾਂ, ਮੈਂ ਅੰਦਰ ਗਾਣੇ ਲਾ ਕੇ ਬੈਠਾ।
ਇੱਕ ਅੱਛਾ, ਠੀਕ ਹੈ, ਠੀਕ ਹੈ, ਮੇਰੇ ਕੋਲ ਹਾਂ ਤੇ ਉਹਦੇ ਨਾਲ
ਨੀਂਦ ਤੰਗ ਕੀਤੀ ਆ।
ਹਾਂ, ਉਹੀ ਕਲਰ ਹੈ ਤੇ ਉਹੀ ਕਲਰ ਹੈ ਹਨਾ।
ਆ ਦਮ ਪਾਪਾ ਨੇ ਡੱਡੂ ਲੱਭਦਾ, ਡੱਡੂ ਲੱਭਦਾ।
ਨਹੀਂ, ਚੁੰਨੀ ਦਾ ਫਰਕ ਹੈ ਥੋੜਾ ਜਿਹਾ। ਹਾਂ, ਚੁੰਨੀ ਮੇਰੀ ਹੋਰ ਤਰ੍ਹਾਂ ਦੀ ਕਲਰ ਉਹੀ ਹੈ।
ਕਿੱਥੇ ਦੱਦ ਥੋੜੀ ਹੈ ਪਾਣੀ।
ਉਹ ਤਾਂ ਹੋਈ ਆ।
ਟੋਫੀਆਂ ਨਹੀਂ ਇਹ ਚ ਪਾ ਦੋ ਤਰੇ। ਆ ਡਿੱਗੀ ਚੋਂ ਕੱਢ ਲਿਆ
ਆਜੋ ਫਤਿਹ।
ਤੂੰ ਆ ਗਾਣੇ ਲਾਏ ਸੀ ਗੱਡੀ 'ਚ।
ਸਮਾਨ ਬਾਰ ਬਾਰ, ਫਿਰ ਕਿਹੜਾ ਆਊਗਾ?
ਤੂੰ ਆ ਕੇ ਟਾਲ ਜਾਣੀ ਕਿੱਥੇ ਰਹਿਣੀ ਹੈ?
ਨਾ ਨਾ, ਅਸੀਂ ਤਾਂ ਗਾਣਾ ਲਾਇਆ ਨਹੀਂ, ਬੰਦ ਕਰਤਾ ਸੀਗਾ
ਹਾਂ,
ਮੇਰੇ ਕੋਲ ਤਾਂ ਦਿਲ ਉੱਤਰ ਗਿਆ ਸੀ ਹੈ।
ਜਦੋਂ ਆਉਣ ਵਾਲੇ ਸੀ।
ਆ ਮੈਨੂੰ ਮਿਲੋ, ਇੱਧਰ ਆਓ।
ਬਾਰ ਵਨ ਬਾਰ ਵਨ
ਮੈਨੂੰ ਮਿਲ ਹੁਣ ਇਹਨਾਂ ਖਾਓ, ਰੱਖ ਲਓ ਜੀਜੀ।
ਹੈ।
ਬਰਬਨ ਡਾਇਨੈਸਟੀ ਯਾਦ ਆ ਗਈ।
ਪਾਣੀ ਲਿਆਵਾਂ?
ਇਹ ਮਹਿਮਾਨ ਆਏ।
ਕਿਹੜੇ ਮਹਿਮਾਨ ਆਏ ਨੇ? ਓਹੋ, ਜੋਤ ਹੈ। ਸਤਿ ਸ਼੍ਰੀ ਅਕਾਲ।
ਮਾਈ ਗॉड, ਹਾਈ ਜੋਤ।
ਦੀਦੀ, ਉਹ ਦੇਖ।
ਕੀ ਦੇਖ ਰਹੇ ਹੋ ਉਹਦੇ?
ਹੈ ਹਾਂ।
ਕੀ ਦੇਖ ਰਹੇ ਹੋ? ਅੱਛਾ, ਹਰਸ਼ ਜਗਰਾਉਂ।
ਏ ਬੀਇੰਗ ਬ੍ਰਾਂਡ।
ਅੱਛਾ, ਬੀਇੰਗ ਬ੍ਰਾਂਡ ਉਹੀ।
ਹੋਰ ਅਰਸ਼।
ਕੀ ਚੱਲ ਰਿਹਾ?
ਕਿਤੇ ਹਰਸ਼ ਜਗਰਾਉਂ ਸਾਡੀ ਵੀਡੀਓ ਤੇ ਉਹ ਨਾ ਕਾਪੀਰਾਈਟ ਨਾ ਪਾ ਦੇ।
ਹਾਂ, ਤਾਂ ਵੀ ਇਹ ਤਾਂ ਗਿਆ।
ਇਹ ਇਹ ਇਹ
ਪਟਾਕਾ ਦੇ ਥੱਲੇ ਚਲ ਗਿਆ ਸੀ।
ਹੂੰ।
ਉਹ ਏਦਾਂ ਜ਼ਿੰਦਗੀ ਖਰਾਬ ਹੈ, ਹੋਰ ਕਿਉਂ ਛੱਡਿਆ ਮੈਨੂੰ? ਕੱਲੇ ਰਹਿ ਲੂੰ, ਮੁਝੇ ਮੂਚਾ ਕਰੂੰ।
ਲੜਾਈ ਹੋ ਰਹੀ ਮਾਂ ਪੁੱਤਾਂ ਦੀ। ਕਹਿੰਦਾ ਮੇਰੇ ਤੇ ਜ਼ਿੰਦਗੀ ਖਰਾਬ ਹੈ, ਤਲਾਕ ਦੇ ਦੇ ਫਤਿਹ।
ਚਲਾਕ ਆ ਤੁਸੀਂ।
ਇੱਕ ਇੱਕ ਇਨਸਾਨ ਹੁੰਦਾ ਚਲਾਕ, ਇੱਕ ਇਹਨੂੰ ਇੱਕ
ਹਾਂ, ਇੱਕ ਹੁੰਦਾ ਬੁਰਾ। ਅੱਛਾ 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 ਅੱਛਾ, ਹਿੰਦੀ ਦਾ ਕਹਿ ਰਹੇ।
ਬੇਟੇ ਚਲਾਕ, ਇੱਕ ਇਨਸਾਨ ਹੁੰਦਾ ਚਲਾਕ।
ਅੱਛਾ
ਓਕੇ, ਲਿਖੋ ਫਿਰ ਚਲਾਕ ਕੇ ਕੀ ਆਏਗਾ?
ਅੱਛਾ, ਉਹ ਐ ਤਾਂ ਲੜਕਲੀ ਜਾਂਦੀ ਹੈ।
ਬੇਟੇ ਚਲਾਕ ਇੱਕ
ਅੱਛਾ।
ਅਵਤਾਰ ਕਹਿੰਦਾ ਮੇਰੀ ਜ਼ਿੰਦਗੀ ਖਰਾਬ ਕੀਤੀ ਪਈ ਏ।
ਹੁੰਦਾ ਚਲਾਕ, ਜਿਹੜਾ ਬਹੁਤ ਚਲਾਕ ਇਨਸਾਨ ਹੁੰਦਾ, ਇੱਕ ਹੁੰਦਾ ਮੂਰਖ, ਜਿਹਨੂੰ ਕੁਝ ਨਹੀਂ ਪਤਾ ਲੱਗਦਾ।
ਕਹਿੰਦਾ ਮੇਰੇ ਤਾਂ ਜ਼ਿੰਦਗੀ ਖਰਾਬ ਹੋਈ ਪਈ,
ਚਲਾਕ।
ਇੱਕ ਹੁੰਦਾ ਮੂਰਖ।
ਰਾਤ ਨੂੰ ਮੈਨੂੰ ਸੌਣ ਵੀ ਨਹੀਂ ਦਿੰਦੀ ਮੰਮਾ ਚੈਨ ਨਾਲ। ਕਦੇ ਕਹਿੰਦੀ ਇੱਧਰ ਹੋ ਜਾ, ਇੱਧਰ ਹੋ ਜਾ।
ਮੈਂ ਪੁੱਤ ਅੱਜ ਜਾਗੇਗਾ, ਕੱਲ ਸੋਏਗਾ, ਠੀਕ ਹੈ ਨਾ? ਮਤਲਬ ਜਦੋਂ ਤੂੰ ਕੁਝ ਬਣ ਗਿਆ।
ਉਹ ਤਾਂ ਚੱਕਰ ਹੈ ਨਾ, ਅੱਜ ਦੀ ਖਰਾਬ ਕੀਤੀ ਨੀਂਦ ਕੱਲ ਨੂੰ ਚੈਨ ਦੀ ਨੀਂਦ ਦਵਾਊਗੀ।
ਹਾਂ, ਲੈ ਫਤਿਹ।
ਓ ਮਾਈ ਗॉड।
ਓ ਮਾਈ ਗੋਡ, ਆਦੇ ਪਾਪਾ ਚੈਨ ਦੀ ਨੀਂਦ ਸੌਂਦਾ, ਲੈਪਟਾਪ ਪਾ ਰਿਹਾ ਬੈਗ 'ਚ।
ਪਾਪਾ ਦੀ ਨੀਂਦ ਪੜ੍ਹਨੇ ਵਾਲਾ ਵੀ ਹਰਾਮ ਸੀ, ਹੁਣ ਵੀ ਹਰਾਮ ਹੈ।
ਪਾਪਾ ਦੀ ਨੀਂਦ ਪਹਿਲਾਂ ਵੀ ਹਰਾਮ ਸੀ, ਹੁਣ ਵੀ ਹਰਾਮ ਹੈ। ਹੈਂ?
ਆ ਜਵਾਕ ਪਾਲ ਤੇ ਹੋਰ ਦੱਸ ਕੀ ਚਾਹੀਦਾ?
ਅੱਛਾ,
ਉਹ ਮੈਨੂੰ ਦੇਖਣ ਦੋ।
ਸੱਚ ਫਤਿਹ, ਸੱਚ।
ਉਹ ਤਾਂ ਦੇਖਣ ਦੋ।
ਇਹੀ ਅਸਲ 'ਚ ਜ਼ਿੰਦਗੀ ਹੈ।
ਇਹ ਕੀ ਹੈ?
ਇਹ ਪਾਪਾ ਤੇਰੇ ਨਵੀਆਂ ਨਵੀਆਂ ਆਈਟਮਾਂ ਮੰਗਾਉਂਦੇ ਰਹਿੰਦੇ ਨੇ।
ਸਾਡੀ ਗੱਡੀ ਲਈ ਮੰਗਾਇਆ ਹੈ। ਚਲੋ ਫਤਿਹ, ਸੱਚ।
ਮੇਰੇ ਡਿੱਗ ਗਿਆ ਝੂਠ।
ਕੀ?
Very good ਲਿਖੋ।
ਜ ਜ ਜ
ਲਓ ਜੀ, ਪਿੰਡ ਪਹੁੰਚ ਗਏ ਸੀ, ਤੁਹਾਨੂੰ ਦੱਸਿਆ ਹੀ, ਅਸੀਂ ਵੇਖਿਆ ਹੀ ਤੁਸੀਂ ਤੇ ਅਸੀਂ ਰੋਟੀ ਰੋਟੀ ਖਾ ਕੇ।
ਤੁਹਾਨੂੰ ਦੱਸਿਆ ਹੀ ਤੁਸੀਂ ਤੇ ਵੇਖਿਆ ਨੀ।
ਕੱਲ ਮੈਂ ਡਰ ਗਿਆ ਸੀ, ਕੱਲ ਮੈਂ ਡਰ ਗਿਆ ਸੀ ਨਾ।
ਹਾਂ,
ਕੱਲ ਮੈਂ ਡਰ ਗਿਆ ਬਾਠ ਹੀ ਲਾਲਾ ਕੋਲੇ।
ਕੀ ਗਗਨ ਕਹਿ ਰਹੀ ਤੂੰ?
ਮੈਂ ਕਿਹਾ ਤੁਹਾਨੂੰ ਦੱਸਿਆ ਹੀ, ਅਸੀਂ ਵੇਖਿਆ ਹੀ, ਤੁਸੀਂ ਕਨਫਿਊਜ਼ ਹੀ ਕਰਤਾ ਉਹਨਾਂ ਨੂੰ।
ਵੀ ਦੱਸਿਆ ਵੀ ਤੇ ਵੇਖਿਆ ਵੀ ਤੇ ਵੀਡੀਓ 'ਚ।
ਮਾਸੀ, ਤੁਹਾਨੂੰ ਕੁਛ
ਤੇ
ਬੜਾ
ਯਾਦ ਹੈ? ਮੈਂ ਤੁਹਾਡਾ ਵਲੌਗ ਬਣਾਇਆ ਸੀ, ਮੇਰੇ
ਬੜਾ ਛੋਟਾ।
ਨਹੀਂ, ਮੈਂ ਗੱਲ ਕਰਨ ਡਈ ਆ, ਖੜ ਜਾ ਦੋ ਮਿੰਟ।
ਪੈਸੇ, ਮੇਰੇ ਪੈਸੇ।
ਤੇ ਅਸੀਂ ਰੋਟੀ ਰੋਟੀ ਖਾ ਲਈ ਏ, ਰੋਟੀ ਖਾ ਕੇ ਵਿਹਲੇ ਹੋ ਗਏ ਤੇ ਗਗਨ ਪੜ੍ਹਾ ਰਹੀ ਫਤਿਹ ਨੂੰ ਤੇ ਅਸੀਂ ਇੱਧਰ ਬੈਠੇ ਹਾਂ ਤੇ ਜੀ ਤਾਂ ਕਰਨ ਡਿਆ ਕਿ ਘੁੱਟ ਘੁੱਟ ਚਾਹ ਹੋ ਜੇ,
ਕਿਹੜਾ ਕਰੂਗਾ?
ਜਲਦੀ
ਤੇ ਸਮਝ ਨਹੀਂ ਲੱਗਣ ਡਈ ਹੁਣ ਕਰੀਏ ਕੀ, ਕੀ ਬਣਾਏ ਕਿਹੜਾ ਚਾਹ।
ਜਲਦੀ
ਚਾਹ ਬਣਾ ਲੈਂਦੇ ਆ, ਚਾਹ ਨੂੰ ਕੀ।
ਛੇਤੀ।
ਇੱਕ ਹੁੰਦਾ ਹੁਣ ਜਲਦੀ
ਤੇ ਬਾਕੀ ਜੀ ਬਣੇ ਰਹੋ ਵਲੌਗ ਦੇ ਨਾਲ, ਜਾਂ ਤਾਂ ਸਵੇਰੇ ਕੰਟੀਨਿਊ ਕਰਾਂਗੇ, ਜੇ ਹੁਣ ਹੀ ਹੋ ਗਿਆ ਤਾਂ ਫਿਰ ਆਪਾਂ ਹੁਣ ਹੀ ਐਂਡ ਕਰ ਦਾਂਗੇ ਵਲੌਗ ਦਾ।
ਜਲਦੀ ਤੈਨੂੰ ਮੈਂ ਕਦੋਂ ਪਾਤਾ?
ਤੇ ਦਮਨ ਨਾ ਮੰਗਣ ਡਈ ਮਾਸੀ ਕੋ ਪੈਸੇ ਕਿ ਮਾਸੀ ਤੇਰੇ ਕੋ ਮੈਂ ਨਾ ਤੇਰਾ ਵਲੌਗ ਬਣਾਇਆ ਸੀ ਤੇ ਮੈਨੂੰ ਪੈਸੇ ਦੋ, ਦੇਖ ਲਓ।
ਮੇਰੇ ਮਾਮਾ ਨੇ ਮੈਂ ਪਾਗਲ ਕਰਤਾ ਮੈਂ। ਜਲਦੀ
ਚਾਚੂ ਤੋਂ ਸ਼ੂਜ਼ ਹੀ ਮੰਗਾ ਦੋ, ਪੈਸੇ ਨਹੀਂ ਦੇਣੇ ਤਾਂ।
ਨਹੀਂ।
ਪਤਾ ਇਹ ਨਹੀਂ ਹੈਗਾ ਜਲਦੀ।
ਚਾਚੂ ਤਾਂ ਬਹਿ ਗਿਆ ਫਲੈਟ ਤੇ।
ਕਿਉਂ, ਮੇਰਾ ਵੀ ਡੈਡੀ ਹੈ ਜੇ ਤੇਰਾ ਡੈਡੀ ਹੈ।
ਉਹ ਤਾਂ ਲਿਆਉਣਗੇ।
ਲਓ ਜੀ, ਸਾਡੀ ਨਿੱਕੀ ਜੀ ਖੰਡ ਤਿਆਰ ਹੋ ਗਈ ਸਕੂਲ ਜਾਣ ਵਾਸਤੇ। ਪਤਾ ਤੁਹਾਡੇ ਪੇਪਰ ਕਦੋਂ ਨੇ?
ਉਹ ਕੌਣ ਬਾਹਰ ਖੜਾ?
ਉਹ ਜੋਤ ਖੜਾ ਬਾਹਰ।
ਦੱਸੋ ਮਾਮਾ ਨੂੰ।
ਪੇਪਰ ਕਦੋਂ ਨੇ ਦੱਸੋ?
ਵੀਹ ਅਕਤੂਬਰ।
ਵੀਹ ਅਕਤੂਬਰ।
ਮੈਨੂੰ ਕੀ ਪੁੱਛਣਾ?
ਆਂਟੀ, ਅਕਤੂਬਰ ਤੇ
ਅਕਤੂਬਰ ਨਹੀਂ, ਮਾਰਚ। ਫਤਿਹ ਜੋਤ ਖੜਾ ਬਾਹਰ, ਹਜੇ ਟਾਈਮ ਹੋਇਆ ਨਹੀਂ ਪੁੱਤ।
ਉਹਦਾ ਜੋਤ ਖੜਾ ਵਾ। ਉਹਦਾ ਖੜਾ ਬੁਖਾਰ।
ਅੱਛਾ, ਖੇਲਣਾ ਜੋਤ ਨਾਲ ਹੈ। ਲੋ ਜੀ, ਫਤਿਹ ਸਾਡਾ ਚੱਲਿਆ ਸਕੂਲ। ਗੁੱਡ ਮਾਰਨਿੰਗ ਜੀ, ਉਹੀ ਵਲੌਗ ਆਪਾਂ ਸਵੇਰੇ ਕੰਟੀਨਿਊ ਕਰਤਾ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਾਰਨਿੰਗ ਦਾ ਟਾਈਮ ਆ ਤੇ ਫਤਿਹ ਚੱਲਿਆ ਸਕੂਲ। ਸਤਿ ਸ਼੍ਰੀ ਅਕਾਲ। ਕੋਟੀ ਨਹੀਂ ਪਾਈ ਅੱਜ? ਬੁੱਕ ਰਹਿ ਗਈ ਇੱਥੇ, ਬਦਾਮ ਬਦਾਮ ਰਹਿ ਗਏ, ਕਦੇ ਕੁਛ ਰਹਿ ਗਿਆ।
ਲੈ
ਤੈਨੂੰ ਪਤਾ ਨਹੀਂ ਲੱਗਦਾ ਤੁਹਾਨੂੰ?
ਆ ਹੁਣ ਆਪ।
ਲੈ ਪਾਓ ਹੁਣ ਆਪ।
ਲੈ
ਸਕੂਲ ਜਾ ਕੇ ਪੜਨਾ ਵੀ ਹੈ, ਚਿੱਲ ਨਹੀਂ ਮਾਰ ਕੇ ਆਉਣੀ।
ਚੱਲ ਅਸੀਂ ਏਦਾਂ ਉਦਾਂ ਹੀ ਮਾਰ ਲੈਣਾ।
ਕਿੱਦਾਂ?
ਏ
ਮੂੰਹ ਤਾਂ ਤੇਰਾ ਖੁਸ਼ਕ ਹੋਇਆ ਪਿਆ, ਨਹਾਇਆ ਕਾਹਦਾ ਤੂੰ? ਕਰੀਮ ਤਾਂ ਲਾਈ ਨਹੀਂ। ਬੱਸ ਆ ਗਈ
ਇੱਥੇ ਹੀ ਖੜੇ ਰਹੇ, ਦੇਖਿਆ?
ਮੰਮਾ ਦੀ ਆ ਗਈ ਤੇ ਮੰਮਾ ਦੀ ਅੱਜ ਛੁੱਟੀ ਕੀਤੀ ਮੰਮਾ ਨੇ।
ਛੁੱਟੀ ਕੀਤੀ।
ਗਗਨ, ਤੇਰੀ ਸਕੂਲ ਦੀ ਬੱਸ ਹੈ?
ਨਾ, ਮੇਰੀ ਹੋਈ ਹੈ ਇਹ ਪਹਿਲਾਂ।
ਪਲਾਸਟਿਕ ਵਾਲੇ ਗੱਤਾ
ਗੱਤਾ
ਕਿਉਂ ਗੰਦੀਆਂ ਚੀਜ਼ਾਂ ਫਤਿਹ ਬਾਹਰੋਂ ਆ ਕੇ ਚੁੱਕੀ ਜਾਂਦੇ ਹੋ?
ਪਰ ਟੁੱਟਦਾ ਹੈ ਨਹੀਂ।
ਇਹ ਨੀ ਟੁੱਟਦਾ, ਬਹੁਤ ਸਖਤ ਹੈ ਗੱਤਾ।
ਸਖਤ।
ਲਓ ਜੀ, ਇੱਧਰ ਗਗਨ ਵੀ ਹੋ ਗਈ ਰੈਡੀ ਸਕੂਲ ਜਾਣ ਨੂੰ।
ਆ ਸਟੈਂਡ ਉਹਨੂੰ ਕੀ ਬਾਹਰ ਕੱਢ ਦੂਗੀ ਤੇ ਇੱਥੇ ਪੋਚਾ ਲਾ ਦੂਗੀ। ਆ ਫਤਿਹ ਨੇ ਕੁਛ ਰਾਤੀ ਸੁੱਟਤਾ ਸੀ।
ਹੂੰ, ਮੈਂ ਵੀ ਵੇਖਣ ਡਈ, ਮੈਂ ਦਾਗ ਪਏ ਨੇ।
ਦੀਦੀ, ਜੇ ਤੇਰੇ ਹੁੰਦੇ, ਤੁਹਾਡੇ ਹੁੰਦੇ ਹੋ ਸਕਦਾ ਆ ਜਾਵੇ।
ਹਾਂ, ਜੇ ਆ ਗਈ ਫਿਰ ਤਾਂ ਮੈਂ ਕਰਾ ਲੂੰਗੀ। ਚਲ
ਤੁਸੀਂ ਉਹਨੂੰ ਕਹਿ ਕਰਾ ਕੇ ਹੀ ਜਾਇਓ ਚੰਗਾ ਫਿਰ ਤਾਂ।
ਨੌ ਤਾਂ ਵੱਜ ਗਏ ਨੇ, ਅਸੀਂ ਜਾਣਾ ਸਾਡਾ ਸਾਢੇ ਨੌ ਹੀ ਭੱਜ ਜਾਣਾ।
ਔਰ ਇਸ ਟਾਈਮ ਵੈਸੇ ਆ ਜਾਂਦੀ ਹੁੰਦੀ, ਜਦੋਂ ਮੈਂ ਤਿਆਰ ਹੋ ਜਾਂਦੀ ਉਦੋਂ ਆ ਜਾਂਦੀ।
ਹੂੰ,
ਪਤਾ ਨਹੀਂ ਅੱਜ ਕਾਹਤੋਂ ਨਹੀਂ ਆਈ ਹੈਗੀ।
ਅੱਜ ਵਾਰ ਕੀ ਹੈ?
ਅੱਜ ਵਾਰ ਸ਼ੁੱਕਰਵਾਰ ਹੀ ਹੈ।
ਅੱਜ ਤਾਂ ਸ਼ੁੱਕਰਵਾਰ, ਅੱਜ
ਨਾ, ਵੀਰਵਾਰ ਹੈ, ਸ਼ੁੱਕਰ
ਵੀਰਵਾਰ ਹੈ। ਮੈਂ ਕੋਰੀਅਰ ਕਰਵਾਉਣੇ ਨੇ ਜਾ ਕੇ। ਤੇ ਲਓ ਜੀ, ਗਗਨ ਰੈਡੀ ਹੈ ਤੇ ਆਪਾਂ ਰੈਸਟ ਫਰਮਾ ਰਹੇ ਹਾਂ। ਤੇ ਬਾਕੀ ਪਾਰਟੀ ਤੁਹਾਨੂੰ ਪਤਾ ਕਿ ਪੇਕੇ ਪਿੰਡ ਦੀ ਕਰਦੇ ਪਈ ਹੈ ਸੈਰ। ਆਪਾਂ ਇੱਥੇ ਇੰਨੀ ਤਾਂ ਠੰਡ ਹੈ ਨਹੀਂ ਜਿਹੜਾ ਤੂੰ ਮਫਲਰ ਕੋਟੀ ਮਾਰ।
ਨਹੀਂ, ਉੱਥੇ ਅੰਦਰ ਠੰਡ ਲੱਗਦੀ ਹੈ ਕਮਰੇ 'ਚ।
ਅੱਛਾ ਹਾਂ, ਹੁਣ ਤਾਂ ਤੁਹਾਡੇ ਸਕੂਲ 'ਚ ਏਸੀ ਲੱਗ ਗਏ ਗਰਮੀਆਂ 'ਚ।
ਨਹੀਂ, ਹਾਂ ਹਾਂ, ਉਹ ਤਾਂ ਕਦੋਂ ਦੇ ਲੱਗੇ ਹੋਏ ਨੇ।
ਹਾਂ ਦਮਨ ਨੂੰ ਉਠਾਉਣਾ ਸੀ, ਉੱਠਦੀ ਮੈਂ ਜਾ ਕੇ ਉੱਥੇ।
ਹੋਰ ਦਮੂ ਉੱਠ ਪੁੱਤ, ਜੇ ਉਹ ਆ ਵੀ ਗਈ ਨਾ ਤੇ ਉਹਨੇ ਤੈਨੂੰ ਵੇਖ ਕੇ ਪਈ ਨੂੰ ਉਹਨੇ ਏਦਾਂ ਹੀ ਛੱਡ ਜਾਣਾ ਸਾਰਾ।
ਨਹੀਂ ਨਹੀਂ, ਜੇ ਆ ਗਈ ਹੁੰਦੇ ਵੈਸੇ ਤਾਂ ਹੁਣ ਮੈਨੂੰ ਲੱਗਦਾ ਆਉਣਾ ਨਹੀਂ, ਨੌ ਵਜੇ ਚੱਲੇ, ਨਹੀਂ ਤਾਂ ਆ ਜਾਂਦੀ ਹੁੰਦੀ ਸਾਢੇ ਅੱਠ।
ਆਹੋ, ਇਸ ਟਾਈਮ ਤੇ ਆ ਜਾਂਦੀ ਹੁੰਦੀ, ਉਹਦਾ ਮੈਨੂੰ ਲੱਗਦਾ ਨਹੀਂ ਰਿਹਾ ਅੱਜ ਵੀ ਆਊਗੀ।
ਹੂੰ,
ਚੱਲ ਜੇ ਨਾ ਆਈ ਫਿਰ ਆਪੇ ਕਰ ਲੂਗੀ। ਇੱਕ ਉਹਨੇ ਭਾਈ ਸਾਹਿਬ ਨੇ ਰਹਿੰਦਾ ਖੁੰਦਾ ਗੱਦਾ ਵੀ ਕੱਢ ਕੇ ਰੱਖ ਛੱਡਿਆ ਨਾਲ।
ਆਹ
ਮੈਂ ਕਿਹਾ ਕਿੱਥੋਂ ਕੱਢਿਆ? ਕਹਿੰਦਾ ਉਰੇ ਤਾਂ ਪਿਆ ਸੀ।
ਖਲੋ ਖੜਾ ਸੀ ਉੱਥੇ ਹੀ ਕੰਧ ਨਾਲ ਹੀ।
ਆਹੋ, ਮੈਂ ਧਿਆਨ ਨਹੀਂ ਦਿੱਤਾ ਹੈਗਾ, ਕਹਿੰਦਾ ਉਰੇ ਹੀ ਪਿਆ ਸੀਗਾ।
ਹਾਂ, Bye Gagan.
Bye bye.
Bye. ਹਜੇ ਤੇਰਾ
ਦੀਦੀ, ਆਹ ਸਟੈਂਡ ਜਦੋਂ ਗੱਡੀ ਕੱਢ ਲਓਗੇ ਨਾ, ਇੱਥੇ ਰੱਖ ਦਿਓ ਬਾਹਰ ਇਹਨੂੰ।
ਹਾਂ, ਹਜੇ ਤੇਰਾ ਟਾਈਮ ਹੋਇਆ ਨਹੀਂ ਵੈਸੇ ਤਾਂ ਚੱਲੀ ਐ।
ਚਾਲੀ ਹੋ ਗਏ।
ਕਿੰਨੇ ਤੇ ਵੈਨ ਆਉਂਦੀ?
ਬਸ ਬਿਆਲੀ ਤੇ ਆ ਜਾਂਦੀ।
ਠੀਕ ਹੈ, ਜਾ ਫਿਰ, ਬਾਏ।
ਸਤਿ ਸ਼੍ਰੀ ਅਕਾਲ ਸਚਿਨ।
ਲਓ ਜੀ, ਅਸੀਂ ਫੇਰ hospital ਪਹੁੰਚ ਗਏ ਹਾਂ।
ਦੋ ਨਹੀਂ, ਪਿਓਰ ਕਮਲ ਚ ਲਾਉਂਦੇ।
ਮੰਮੀ ਨੂੰ ਲੈ ਕੇ ਫੇਰ ਆਉਣਾ ਪੈ ਗਿਆ hospital, ਕਿਉਂਕਿ ਮੰਮੀ ਉਧਰੋਂ ਲੈ ਕੇ ਆਏ ਸੀ ਪਿੰਡੋਂ ਤੇ ਮੰਮੀ ਫੇਰ ਥੋੜ੍ਹੀ ਜਿਹੀ ਅਪਸੈਟ ਜਿਹੀ ਹੋ ਰਹੀ ਸੀ, ਅਸੀਂ ਕਿਹਾ ਚੱਲ ਟੈਸਟ ਟੁਸਟ ਕਰਵਾ ਲੈਂਦੇ ਹਾਂ।
ਠੀਕ ਹੈ, ਹਾਂ। ਮੰਮੀ ਅਫਸਰ ਨਹੀਂ, ਮੰਮੀ ਜੀ ਨੀ ਲੱਗਦਾ ਜੇ hospital ਲੈ ਕੇ ਨਾ ਮੰਮੀ ਨੂੰ।
ਨਹੀਂ, ਮੇਰੀ ਤੇ ਸਲਾਹ ਮੰਮੀ ਨੂੰ ਉੱਥੇ ਹੀ ਰਹਿਣ ਦੀ, ਉੱਥੇ ਠੀਕ ਆ, ਉੱਥੇ ਰੱਖ ਦੇਣੀ ਉੱਥੇ ਹੀ ਪਿੰਡ ਹੀ।
ਕਿੱਥੇ?
ਤੇ ਹੂੰ, ਉਹੀ ਹੈ ਨਾ, ਉੱਥੇ ਹੀ ਰਹਿੰਦੇ ਨੇ।
ਮੈਂ ਉਥੋਂ ਉਹਨੂੰ ਜੀ ਨਹੀਂ ਕਰਨ ਦਿਆ। ਕਹਿੰਦੀ ਲੈ ਆ ਵੇਖਾਂ ਹੁਣ ਮੇਰੇ ਆ ਬੂਟਿਆਂ ਨੂੰ ਫਲ ਪੈ ਗਿਆ ਈ, ਆ ਨਗਾਠਾਂ ਨੂੰ ਫੁੱਲ ਪੈ ਗਏ ਈ, ਆ ਮਸੰਮੀਆਂ ਨੂੰ ਫੁੱਲ ਪੈ ਗਏ ਈ, ਹੁਣ ਮੈਂ ਤੁਰ ਜਾਣਾ, ਖਾਣ ਦਾ ਟਾਈਮ ਆਉਣਾ ਇੱਥੋਂ।
ਹੂੰ, ਉਹੀ ਨਾ ਅੰਦਰ। ਹੂੰ,
ਤੇ ਮੈਂ ਕੋਈ ਨਾ ਇੱਥੇ ਰਹੋ ਤੁਸੀਂ ਫਿਰ, ਮੈਂ ਕਿਹਾ ਖਾਓ ਪੀਓ ਮੈਂ ਕਿਹਾ।
ਮੈਂ ਤਾਂ ਅੱਗੇ ਉਹ ਕਹਿ ਰਹੀ ਸੀ, ਹੂੰ, ਸਰਬਜੀਤ ਭੈਣ ਕਹਿੰਦੀ ਉੱਥੇ ਹੀ ਰਹਿਣ ਦੋ, ਕਹਿੰਦੀ ਇਹਨੂੰ ਕਹੋਗੇ ਕੋਈ ਗੱਲ ਨਹੀਂ, ਮੰਮੀ ਨੂੰ ਕਹੋ ਕਿ ਛੱਡ ਆਉਣਾ ਤੈਨੂੰ, ਕੋਈ ਗੱਲ ਨਹੀਂ, ਠੀਕ ਹੋ ਜਾਣਾ। ਕਹਿੰਦੀ ਉਹ ਹੌਕਾ ਲੈ ਲੈਂਦੀ ਹੈ ਫਿਰ, ਕਹਿੰਦੀ ਕਿ ਹਾਂ ਮੈਂ ਇੱਥੇ ਆ ਗਈ, ਪਤਾ ਨਹੀਂ ਮੈਨੂੰ ਲੈ ਕੇ ਜਾਣਾ ਇਹਨਾਂ ਨੇ ਕਿ ਨਹੀਂ ਲੈ ਕੇ ਜਾਣਾ।
ਹੂੰ।
ਮੈਂ ਕਿਹਾ ਚੱਲ ਦੇਖਦੇ ਆ, ਛੱਡ ਆਉਣਾ। ਹਾਏ ਹਾਏ, ਲਿਫਾਫਾ ਹੀ ਸੌਸ ਨਾਲ ਲਬੇੜ ਛੱਡਿਆ ਦਮੂ ਨੇ ਸਾਰਾ।
ਦਮਨ ਦੇ ਕੰਮ ਨੇ।
ਦਮੂ, ਤੇਰਾ ਦਿਮਾਗ ਸੈੱਟ ਆ। ਮੈਂ ਤਾਂ ਦਮੂ ਚਾਹ ਲੈ ਕੇ ਆਈ ਹਾਂ ਤੇ ਅਮਨ, ਕੁਲਵਿੰਦਰ ਤੇ ਰਾਜਾ ਮੰਮੀ ਨੂੰ ਲੈ ਕੇ ਆਏ ਹਨ, ਅਸੀਂ ਚਾਹ ਚੂਹ ਬਣਾ ਕੇ ਲੈ ਕੇ ਆਏ ਹਾਂ। ਬਾਕੀ ਹੁਣ ਘਰੇ ਸਾਰੇ ਕੰਮ ਪਏ ਨੇ। ਹੁਣ ਉਹਨਾਂ ਨੇ ਡ੍ਰਿਪ ਲਾਤਾ, ਕਹਿੰਦੇ ਡ੍ਰਿਪ ਲਾਵਾਂਗੇ ਕਿਉਂਕਿ ਕਮਜ਼ੋਰੀ ਜੀ ਹੋ ਗਈ ਜ਼ਿਆਦਾ। ਕਹਿੰਦੇ ਰਾਜਾ ਮੈਨੂੰ ਬਈ ਰੋਟੀ ਦੇ ਦਿੰਦਾ ਸੀ, ਗੱਲਾਂ ਸੁਣ।
ਹੂੰ। ਰਾਜਾ ਤੇਰੇ ਜਿੰਨਾ ਤੇਰਾ ਕਾਹਦਾ ਟਾਈਮ ਅੱਜ ਮੁੰਡੇ ਕਰਦੇ ਨਹੀਂ ਹੈਗੇ।
ਹਾਂ
ਰਾਜ ਦੀ ਸਿਫਤਾਂ ਅਸੀਂ ਨਹੀਂ ਕਰਦੇ, ਰਾਜ ਦੀ ਸਿਫਤਾਂ ਸਾਰੇ ਲੋਕ ਹੀ ਕਰਦੇ ਆ।
ਹਾਂ
ਉਹ ਦੀਦੀ ਆਪਣੇ ਜਿਹੜੇ ਬਟਾਲੇ ਵਾਲੇ ਜਿਨ੍ਹਾਂ ਦਾ ਪਿਛਲੇ ਬਲੌਗ 'ਚ ਸੀ ਹਾਂ ਸੁਪਰਡੈਂਟ, ਉਹ ਕਹਿ ਰਹੇ, ਕਹਿੰਦੇ ਇੰਨਾ ਨਾਈਸ ਮੁੰਡਾ, ਕਹਿੰਦੇ ਅਸੀਂ ਅੱਜ ਤੱਕ ਇਹੋ ਜਿਹਾ ਬੱਚਾ ਦੇਖਿਆ ਨਹੀਂ ਹੈਗਾ, ਇੰਨਾ ਸੋਚ ਸਮਝ ਕੇ ਬੋਲਦਾ, ਇੰਨੀ ਸੋਹਣੀ ਉਹਦੀ ਪਰਸਨੈਲਿਟੀ ਹੈ, ਹੈਂ ਇੰਨੀਆਂ ਸਿਫਤਾਂ ਕਰਦੇ ਸੀ।
ਹਾਂ, ਸਾਡੀ ਮੰਮੀ ਨੂੰ ਪੁੱਛੋ, ਮੰਮੀ ਨੇ ਕਹਿਣਾ ਹਾਂ ਸਵਾਹ ਬੋ- ਬੋਲਦਾ ਬੜਾ ਬੋਲਦਾ ਜੇ ਇਹ, ਬੜਾ ਬੋਲਦਾ ਜੇ।
ਉਹ ਇੰਨਾ ਕੁ ਤਾਂ ਬੋਲਦਾ ਹੀ ਜਵਾਕ ਘਰੇ।